ਸਮੂਹ ਮਜ਼ਦੂਰ ਵੈਲਫੇਅਰ ਸਭਾ ਜੀ, ਦਫ਼ਤਰ ਵਾਲਮੀਕੀ ਰੋਡ, ਭਾਰਤ ਨਗਰ, ਫਿਰੋਜ਼ਪੁਰ ਸ਼ਹਿਰ ਸੇਵਾ ਵਿਖੇ ਵਧੀਕ ਡਿਪਟੀ ਕਮਿਸ਼ਨਰ ਫਿਰੋਜ਼ਪੁਰ। ਵਿਸ਼ਾ: ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡਾਂ ਵਿੱਚ ਨਰੇਗਾ ਮਜ਼ਦੂਰਾਂ ਨੂੰ ਆ ਰਹੀਆਂ ਮੁਸ਼ਕਲਾਂ ਸੰਬੰਧੀ। ਸ਼੍ਰੀ ਮਾਨ ਜੀ, ਨਿਮਰਤਾ ਸਹਿਤ ਬੇਨਤੀ ਹੈ ਕਿ ਨਹਿਰ ਤੇ ਕੰਮ ਕਰਨ ਵਾਲੇ ਮਜ਼ਦੂਰਾਂ ਦੇ ਮੇਟ ਫਰਜ਼ੀ ਬਣਾਏ ਹੋਏ, ਜਿਨ੍ਹਾਂ ਦਾ ਨਾ ਤਾਂ ਬਲਾਕ ਜ਼ਿੰਮੇਵਾਰ ਹੈ ਅਤੇ ਨਾ ਹੀ ਮਹਿਕਮਾ। MLA ਦੀ ਸਿਫਾਰਸ਼ ਤੇ ਮੇਟ ਬਣਾਏ ਜਾਂਦੇ ਹਨ। ਉਹ ਲੇਬਰ ਦੀ ਫੋਟੋ ਆਪਣੀ ਮਰਜ਼ੀ ਨਾਲ ਹੋਰ ਮਟੋਲਾਂ ਉੱਪਰ ਵੀ ਲਗਾ ਦਿੱਤੀ ਜਾਂਦੀ ਹੈ। ਢੋਕ ਮੋੜੇ ਦੀ ਅਮਨਦੀਪ ਕੌਰ ਵੱਲੋਂ ਸ਼ਿਕਾਇਤ ਲੋਕਪਾਲ ਵਿੱਚ ਸਾਬਤ ਹੋਈ ਹੈ। ਪਿੰਡ ਬੁਰਜ ਮੱਖਣ ਸਿੰਘ ਵਾਲਾ ਵਿਖੇ ਫਰਜ਼ੀ ਮੇਟ ਵਿਜੇ ਤੇ ਜਤਿੰਦਰ ਗੈਰ ਸੰਵਿਧਾਨਿਕ ਤਰੀਕੇ ਨਾਲ ਬਣਾ ਕੇ ਕੰਮ ਕਰ ਰਹੇ ਹਨ। ਇਹਨਾਂ ਵੱਲੋਂ ਕੰਮ ਵਿੱਚ ਜਤਿੰਦਰ ਮੇਟ ਵੱਲੋਂ ਲੁੱਟ ਦੇ ਪੈਸਿਆਂ ਨਾਲ ਪਲਾਟ ਵੀ ਖਰੀਦ ਕਰ ਲਏ ਹਨ। ਪਿੰਡ ਦੀ ਪੜਤਾਲ ਕਰਵਾਈ ਜਾਵੇ। ਇਸ ਤੋਂ ਇਲਾਵਾ ਜ਼ਿਲ੍ਹਾ ਫਿਰੋਜ਼ਪੁਰ ਦੇ ਹੋਰ ਪਿੰਡ ਜਿਨ੍ਹਾਂ ਵਿੱਚ ਫਰਜ਼ੀ ਮੇਟ ਬਣਾਏ ਹੋਏ ਹਨ, ਉਹਨਾਂ ਨੂੰ ਖਾਰਜ ਕਰਵਾਏ ਜਾਣ। ਪਿੰਡਾਂ ਦੀ ਲੇਬਰ ਵਿੱਚੋਂ ਹੀ ਉਹਨਾਂ ਦੀ ਸਹਿਮਤੀ ਨਾਲ ਮੇਟ ਚੁਣਿਆ ਜਾਵੇ, ਜਿਸ ਸੰਬੰਧੀ ਸਖਤ ਹਦਾਇਤਾਂ ਬਲਾਕ ਪ੍ਰਸ਼ਾਸਨ ਨੂੰ ਕੀਤੀਆਂ ਜਾਣ। ਨੰਬਰ 2, ਬਲਾਕ ਵਿੱਚ GRS ਅਤੇ ਕੁਝ ਪ੍ਰਸ਼ਾਸਨ ਦੇ ਕਰਮਚਾਰੀਆਂ ਵੱਲੋਂ ਨਰੇਗਾ ਮਜ਼ਦੂਰਾਂ ਦੇ ਮੇਟਾਂ ਨੂੰ ਮਾੜਾ ਬੋਲਿਆ ਜਾਂਦਾ ਹੈ, ਜਿਸ ਨਾਲ ਲੋਕਤੰਤਰ ਦਾ ਘਾਣ ਕੀਤਾ ਜਾਂਦਾ ਹੈ। ਜੇਕਰ ਕੋਈ ਨਰੇਗਾ ਮਜ਼ਦੂਰ ਕੰਮ ਲੈਣ ਜਾਂ ਕੀਤੇ ਹੋਏ ਕੰਮ ਦੀ ਮਜ਼ਦੂਰੀ ਮਿਹਨਤਾਨੇ ਦੀ ਮੰਗ ਕਰਦੇ ਹਨ ਜਾਂ ਫਿਰ ਆਪਣੇ ਨਾਲ ਹੋ ਰਹੇ ਵਿਤਕਰੇ ਜਾਂ ਧੱਕੇਸ਼ਾਹੀ ਬਾਰੇ ਲਿਖਤ ਕਰਕੇ ਹਨ ਅਤੇ ਬੋਲਦੇ ਹਨ ਤਾਂ ਬਲਾਕ ਪ੍ਰਸ਼ਾਸਨ ਵੱਲੋਂ ਉਲਟਾ ਪੀੜਤ ਮਜ਼ਦੂਰਾਂ ਨੂੰ ਹੀ ਦਬਾਇਆ ਧਮਕਾਇਆ ਜਾਂਦਾ ਹੈ, ਜਿਨ੍ਹਾਂ ਦੀ ਕੋਈ ਸੁਣਵਾਈ ਨਾ ਕਰਕੇ ਲੋਕਤੰਤਰ ਦੀ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਪਿੰਡਾਂ ਵਿੱਚ ਚੱਲ ਰਹੇ ਕੰਮਾਂ ਨੂੰ ਬਲਾਕ ਜਾਂ ਹੋਰ ਕਰਮਚਾਰੀਆਂ ਆਪਣੀ ਪੱਧਰ ਤੇ ਚੈੱਕ ਵਾਸਤੇ ਜਾਂਦੇ ਹਨ, ਪਰੰਤੂ ਕਿਸੇ ਵੀ ਕਰਮਚਾਰੀ ਅਧਿਕਾਰੀ ਪਾਸ ਕੋਈ ID card ਵਗੈਰਾ ਨਹੀਂ ਹੁੰਦਾ, ਜਿਸ ਨੂੰ ਬਤੌਰ ਇੰਚਾਰਜ ਕੰਮ ਚੈੱਕ ਕਰਵਾਇਆ ਜਾ ਸਕੇ ਜੀ। ਨੰਬਰ 3, ਆਪ ਜੀ ਵੱਲੋਂ ਵਾਰ-ਵਾਰ ਲਿਖਤੀ ਹਦਾਇਤਾਂ ਕੀਤੀਆਂ ਗਈਆਂ ਹਨ ਕਿ ਬਲਾਕ ਪ੍ਰਸ਼ਾਸਨ ਆਪਣੀ ਪੱਧਰ ਤੇ ਪੇਪਰ ਵਰਕ ਕਰਨਗੇ, ਫਿਰ ਵੀ ਬਲਾਕ ਦੇ ਕਰਮਚਾਰੀਆਂ ਵੱਲੋਂ ਪੇਪਰ ਵਰਕ ਮੇਟ ਜਾਂ ਮਜ਼ਦੂਰਾਂ ਰਾਹੀਂ ਕਰਵਾਉਣ ਲਈ ਕਿਹਾ ਜਾਂਦਾ ਹੈ, ਜਿਸ ਨਾਲ ਲੇਡੀਜ਼ ਮੇਟ ਨੂੰ ਆਉਣ ਜਾਣ ਵਿੱਚ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਈ ਵਾਰ ਬਲਾਕ ਪ੍ਰਸ਼ਾਸਨ ਦੇ ਕਰਮਚਾਰੀ ਲੇਡੀਜ਼ ਮੇਟਾਂ ਮਜ਼ਦੂਰਾਂ ਨੂੰ ਮਿਸਯੂਜ਼ ਵੀ ਕੀਤੇ ਜਾਂਦੇ ਹਨ।
ਇਸ ਲਈ ਸਖਤ ਹਦਾਇਤਾਂ ਕੀਤੀਆਂ ਜਾਣ ਕਿ ਨਰੇਗਾ ਸੰਬੰਧੀ ਕੋਈ ਵੀ ਪੇਪਰ ਵਰਕ ਦੀ ਜ਼ਿੰਮੇਵਾਰੀ ਬਲਾਕ ਦੇ ਗ੍ਰਾਮ ਸੇਵਕ ਦੀ ਫਿਕਸ ਕੀਤੀ ਜਾਵੇ ਜੀ। ਨੰਬਰ 4, ਚੋਣ ਜਾਬਤਾ ਲੱਗਣ ਕਾਰਨ ਨਰੇਗਾ ਦੇ ਕੰਮ ਸਾਰੇ ਰੋਕ ਦਿੱਤੇ ਗਏ ਹਨ, ਜਦ ਕਿ ਕਈ ਕੰਮ ਪਹਿਲਾਂ ਤੋਂ ਹੀ ਪਾਸ ਹਨ। ਆਪ ਜੀ ਰਾਹੀਂ ਚੋਣ ਕਮਿਸ਼ਨਰ ਤੋਂ ਨਰੇਗਾ ਦੇ ਕੰਮ ਚਲਾਉਣ ਦੀ ਮਨਜ਼ੂਰੀ ਲਈ ਜਾਵੇ ਜੀ, ਤਾਂ ਜੋ ਬੇਰੁਜ਼ਗਾਰ ਨਰੇਗਾ ਮਜ਼ਦੂਰਾਂ ਨੂੰ ਲਗਾਤਾਰ ਕੰਮ ਮਿਲ ਸਕੇ। ਨੰਬਰ 5, ਕਈ ਮੇਟ ਲੇਬਰ ਦੇ ਚੁਣੇ ਹੋਏ ਮੰਗ ਪੱਤਰ ਲੈ ਕੇ ਬਲਾਕ ਦਫ਼ਤਰਾਂ ਵਿੱਚ ਜਾਂਦੇ ਹਨ। ਬਲਾਕ ਦੇ ਕਰਮਚਾਰੀਆਂ ਵੱਲੋਂ ਉਹਨਾਂ ਦੇ ਜੋਬ ਕਾਰਡ ਜਾਣ ਬੁੱਝ ਕੇ ਡਿਲੀਟ ਕੀਤੇ ਜਾਂਦੇ ਹਨ ਅਤੇ ਉਹਨਾਂ ਨੂੰ ਕੰਮ ਤੋਂ ਅਧੂਰਾ ਰੱਖਿਆ ਜਾਂਦਾ ਹੈ ਅਤੇ ਕਾਨੂੰਨ ਦੀ ਉਲੰਘਣਾ ਕੀਤੀ ਜਾਂਦੀ ਹੈ। ਨੰਬਰ 6, ਰੇਲਵੇ ਪਟੜੀ ਦਾ ਨਰੇਗਾ ਮਜ਼ਦੂਰਾਂ ਨੂੰ ਏਰੀਏ ਮੁਤਾਬਕ ਬਲਾਕ ਨਾਲ ਸੰਬੰਧਿਤ ਕੰਮ ਵੰਡ ਕੇ ਦਿੱਤਾ ਜਾਵੇ। ਕੇਵਲ ਬਲਾਕ ਫਿਰੋਜ਼ਪੁਰ ਨੂੰ ਹੀ ਕੰਮ ਦਿੱਤਾ ਜਾਂਦਾ ਹੈ, ਬਾਕੀ ਕਿਸੇ ਵੀ ਬਲਾਕ ਜ਼ਿਲ੍ਹਾ ਫਿਰੋਜ਼ਪੁਰ ਨੂੰ ਨਰੇਗਾ ਮਜ਼ਦੂਰਾਂ ਨੂੰ ਰੇਲਵੇ ਪਟੜੀ ਦਾ ਕੰਮ ਨਹੀਂ ਦਿੱਤਾ ਜਾ ਰਿਹਾ। ਨੰਬਰ 7, ਭਾਰਤ ਸਰਕਾਰ ਦਾ ਭਾਰਤ ਜਨ ਰਾਜ ਪੱਤਰ ਦੀ Gazette of India serial number 2459 ਮਿਤੀ 28/8/2024 ਪਾਸ ਕੀਤਾ ਹੋਇਆ ਹੈ ਕਿ ਮਜ਼ਦੂਰ ਦੀ ਪ੍ਰਤੀ ਮਹੀਨਾ ਮਜ਼ਦੂਰੀ ਘੱਟੋ ਘੱਟ 24,000 ਰੁਪਏ ਮੁਕੱਰਰ ਕੀਤੀ ਗਈ ਹੈ, ਪਰੰਤੂ ਭਾਰਤ ਦੇ ਕਿਸੇ ਵੀ ਰਾਜ ਵਿੱਚ ਕਿਸੇ ਵੀ ਮਜ਼ਦੂਰ ਨੂੰ 24,000 ਰੁਪਏ ਪ੍ਰਤੀ ਮਹੀਨਾ ਨਹੀਂ ਮਿਲ ਰਿਹਾ, ਜਿਸ ਕਾਰਨ ਭਾਰਤ ਸਰਕਾਰ ਦੇ ਇਸ ਗਜ਼ਟ ਨੋਟੀਫਿਕੇਸ਼ਨ ਦੀ ਉਲੰਘਣਾ ਹੋ ਰਹੀ ਹੈ ਅਤੇ ਮਜ਼ਦੂਰਾਂ ਨਾਲ ਧੱਕੇਸ਼ਾਹੀ ਹੋ ਰਹੀ ਹੈ। ਭਾਰਤ ਸਰਕਾਰ ਦੇ ਉਕਤ ਗਜ਼ਟ ਨੋਟੀਫਿਕੇਸ਼ਨ ਨੂੰ ਜ਼ਮੀਨੀ ਪੱਧਰ ਤੇ ਲਾਗੂ ਕਰਵਾਇਆ ਜਾਵੇ। ਨੰਬਰ 8, ਕੁਝ GRS ਦੀ ਲਾਪਰਵਾਹੀ ਨਾਲ ਕੁਝ ਪਿੰਡਾਂ ਦੇ ਮਸਟਰੋਲ ਜਾਣਬੁੱਝ ਕੇ ਜ਼ੀਰੋ ਵਿੱਚ ਪਾਏ ਗਏ ਹਨ ਕਿ ਤੁਸੀਂ ਮੋਹਰ ਸਾਈਨ ਕਰਵਾ ਕੇ ਲਿਆਓ। ਉਹਨਾਂ ਦੀਆਂ ਕਾਰਵਾਈਆਂ ਸੰਬੰਧਿਤ ਦਫ਼ਤਰਾਂ ਵਿੱਚ ਦਿੱਤੀਆਂ ਹੋਈਆਂ ਹਨ, ਉਹਨਾਂ ਨੂੰ ਪੁੱਟ ਅਪ ਕੀਤੀਆਂ ਜਾਣ ਜੀ। ਨੰਬਰ 9, ਨਹਿਰਾਂ ਤੇ ਕੰਮ ਕਰਨ ਵਾਲੇ ਵਰਕ ਮਿਸਤਰੀ, ਬੇਲਦਾਰ ਅਤੇ JE ਆਪਣੀ ਮਨਮਰਜ਼ੀ ਨਾਲ ਬੰਦਿਆਂ ਦੀ ਸੂਚੀ ਬਣਾ ਕੇ ਬਲਾਕ ਦਫ਼ਤਰਾਂ ਵਿੱਚ ਮੰਗ ਪੱਤਰ ਬਣਾ ਕੇ ਲੈ ਕੇ ਜਾਂਦੇ ਹਨ। ਆਪਣੀ ਮਰਜ਼ੀ ਨਾਲ ਬਲਾਕ ਪ੍ਰਸ਼ਾਸਨ ਮਸਟਰੋਲ ਕਢਵਾ ਕੇ ਦੇ ਦਿੰਦਾ ਹੈ। ਜਿਹੜੇ ਪਿੰਡਾਂ ਵਿੱਚ ਮੰਗ ਪੱਤਰ ਕਾਫੀ ਲੰਮੇ ਸਮੇਂ ਤੋਂ ਦਿੱਤੇ ਹੁੰਦੇ ਹਨ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾਂਦਾ। ਜੇਕਰ ਉਹ ਪੁੱਛਦੇ ਹਨ ਤਾਂ ਉਹਨਾਂ ਬੰਦਿਆਂ ਦਾ ਕੰਮ ਕਿਵੇਂ ਦਿੱਤਾ ਗਿਆ, ਤਾਂ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਜਵਾਬ ਕਿ ਉਹ ਕਹਿੰਦੇ ਕੋਲੋਂ ਮਸਟੋਲ ਕਢਵਾ ਕੇ ਲੈ ਗਏ ਹਨ। ਦਫ਼ਤਰੀ ਲੇਖਾ ਜੋਖਾ ਦੇ CEO ਅਤੇ ਉਹਨਾਂ ਦੇ ਨਾਲ ਮਿਲੇ ਹੋਏ ਹਨ, ਤਾਂ ਹੀ ਉਹਨਾਂ ਦੀਆਂ ਫੋਟੋ ਕਿਸੇ ਹੋਰ ਮਸਟੋਲਾਂ ਤੇ ਲਗਾ ਕੇ ਪੈਸੇ ਪਵਾ ਲੈ ਜਾਂਦੇ ਹਨ। ਕੰਪਿਊਟਰ ਤੇ ਲੇਖਾ ਜੋਖਾ ਕਰਨ ਵਾਲਿਆਂ ਨੂੰ ਹਦਾਇਤ ਕੀਤੀ ਜਾਵੇ ਕਿ ਜਿਹੜੇ ਮੰਗ ਪੱਤਰ ਪਹਿਲਾਂ ਤੋਂ ਰਿਸੀਵ ਹਨ, ਉਹਨਾਂ ਦੇ ਮਸਟੋਲ ਕੱਢੇ ਜਾਣ। ਗੈਰ ਕਾਨੂੰਨੀ ਤਰੀਕੇ ਨਾਲ ਨਹਿਰ ਵਿਭਾਗ ਦੇ ਮੰਗ ਪੱਤਰ ਉੱਪਰ ਮਸਟੋਲ ਕੱਢਣ ਲਈ ਕੋਈ ਸਰਕਾਰ ਵੱਲੋਂ ਕਾਨੂੰਨੀ ਪ੍ਰੋਸੈਸ ਨਹੀਂ ਹੈ। ਨੰਬਰ 10, ਸਮੂਹ ਬਲਾਕਾਂ ਵੱਲੋਂ ਕੱਢੇ ਹੋਏ ਮਸਟੋਲਾਂ ਬਾਬਤ ਕੇਵਲ ਜੋਬ ਕਾਰਡ ਹੋਲਡਰ ਮਜ਼ਦੂਰ ਨੂੰ ਹੀ ਕੰਮ ਦਿੱਤਾ ਜਾਂਦਾ ਹੈ। ਇਸ ਤੋਂ ਇਲਾਵਾ ਜੋਬ ਕਾਰਡ ਨਾਲ ਸੰਬੰਧ ਹੋਰ ਪਰਿਵਾਰ ਦੇ ਕਿਸੇ ਵੀ ਮੈਂਬਰ ਨੂੰ ਕੰਮ ਨਹੀਂ ਦਿੱਤਾ। ਬਲਾਕ ਦਫ਼ਤਰਾਂ ਵਿੱਚ ਸਿਰਫ ਇਸੇ ਹੀ ਦੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਮਸਟੋਲਾਂ ਵਿੱਚ ਘਰੇ ਬੈਠੇ ਹੋਏ ਬੰਦਿਆਂ ਦੀਆਂ ਫੋਟੋਆਂ ਲਗਾ ਕੇ ਪੈਸੇ ਪਵਾਏ ਜਾ ਰਹੇ ਹਨ, ਉਹਨਾਂ ਦੀ ਕੋਈ ਵੀ ਚੈਕਿੰਗ ਨਹੀਂ ਕੀਤੀ ਜਾ ਰਹੀ, ਜੋ ਕਿ ਮਿਲੀ ਭੁਗਤ ਨਾਲ ਹੋ ਰਿਹਾ ਹੈ। ਜੋਬ ਕਾਰਡਾਂ ਨਾਲ ਜੁੜੇ ਹੋਏ ਗਰੀਬ ਪਰਿਵਾਰਕ ਮੈਂਬਰਾਂ ਨੂੰ ਕੰਮ ਦਿੱਤਾ ਜਾਵੇ। ਨੰਬਰ 11, ਪੁਰਾਣੀਆਂ ਦਰਖਾਸਤਾਂ ਦਿੱਤੀਆਂ ਹੋਈਆਂ, ਉਹਨਾਂ ਦਰਖਾਸਤਾਂ ਨੂੰ ਪੁੱਟ ਅਪ ਕਰਕੇ ਅੱਜ ਮੌਕੇ ਤੇ ਹੀ ਕਾਰਵਾਈ ਕੀਤੀ ਜਾਵੇ। ਨੰਬਰ 12, ਜ਼ਿਲ੍ਹਾ ਫਿਰੋਜ਼ਪੁਰ ਦੇ ਸਮੂਹ ਬਲਾਕਾਂ ਵਿੱਚ GRS ਅਤੇ ਬਲਾਕ ਪ੍ਰਸ਼ਾਸਨ ਨਰੇਗਾ ਮਜ਼ਦੂਰਾਂ ਅਤੇ ਉਹਨਾਂ ਦੇ ਮੇਟਾਂ ਨੂੰ ਗੁੰਮਰਾਹ ਕਰਕੇ ਨੰਬਰ ਦਿੱਤੇ ਹਨ ਕਿ ਤੁਸੀਂ ਇਸ ਨੰਬਰਾਂ ਤੇ ਗੱਲ ਕਰੋ, ਇਹ ਆਪਣੇ ਹਿਸਾਬ ਨਾਲ ਇਹ ਤੁਹਾਨੂੰ ਕੰਮ ਦੇਣਗੇ। ਜਦੋਂ ਫੋਨ ਕਰਨ ਤੇ ਪਤਾ ਲੱਗਦਾ ਹੈ ਕਿ ਰਾਜਨੀਤਿਕ ਲੋਕਾਂ ਨੂੰ ਵੋਟ ਪਵਾਉਣ ਦਾ ਬਹੁਤ ਵਧੀਆ ਤਰੀਕਾ ਬਣਾਇਆ ਹੋਇਆ ਹੈ। ਮਜ਼ਦੂਰਾਂ ਨੂੰ ਜਬਰੀ ਰਾਜਨੀਤਿਕ ਲੋਕਾਂ ਨਾਲ ਜੋੜਨ ਦਾ ਅਤੇ ਨਰੇਗਾ ਕਾਨੂੰਨ ਨੂੰ ਵੋਟ ਬੈਂਕ ਬਣਾਉਣ ਦਾ ਹਿੱਸਾ ਰੱਖਿਆ ਹੈ। ਇਸ ਉੱਪਰ ਸਖਤੀ ਨਾਲ ਆਦੇਸ਼ ਦਿੱਤੇ ਜਾਣ ਅਤੇ ਇਹੋ ਜਿਹਾ ਪ੍ਰਸ਼ਾਸਨ ਦਾ ਅਧਿਕਾਰੀ ਕਿਤੇ ਵੀ ਸਾਬਤ ਹੋਏ ਤਾਂ ਉਹਨਾਂ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਜ਼ਦੂਰਾਂ ਨੂੰ ਰਾਜਨੀਤਿਕ ਲੋਕਾਂ ਤੋਂ ਆਜ਼ਾਦ ਕਰਵਾਇਆ ਜਾਵੇ ਅਤੇ ਆਪਣੀ ਮਰਜ਼ੀ ਅਨੁਸਾਰ ਆਪਣੀ ਵੋਟ ਦਾ ਇਸਤੇਮਾਲ ਕਰ ਸਕਣ। ਆਪ ਜੀ ਨੂੰ ਮਿਤੀ 13/5/2024 ਨੰਬਰ 239 ਅਤੇ ਮਿਤੀ 16/5/2024 ਨੂੰ ਨੰਬਰ 270 ਤਹਿਤ ਮੰਗ ਪੱਤਰ ਦਿੱਤੇ ਗਏ ਸਨ।
ਜਿਨ੍ਹਾਂ ਉੱਪਰ ਆਪ ਜੀ ਵਿਭਾਗ ਵੱਲੋਂ ਹੁਣ ਤੱਕ ਦੀ ਕਾਰਵਾਈ ਕੀਤੀ ਗਈ ਹੈ, ਉਸ ਦੀ ਪ੍ਰੋਸੀਡਿੰਗ ਦੀ ਕਾਪੀ ਸਭਾ ਨੂੰ ਦਿੱਤੀ ਜਾਵੇ ਜੀ। ਉਕਤ ਦਰਸਾਈਆਂ ਮੰਗਾਂ ਨੂੰ ਇੱਕ ਹਫ਼ਤੇ ਦੇ ਅੰਦਰ ਅੰਦਰ ਨਿਪਟਾਰਾ ਕੀਤਾ ਜਾਵੇ ਅਤੇ ਸਭਾ ਨੂੰ ਲਿਖਤੀ ਦੱਸਿਆ ਜਾਵੇ ਅਤੇ ਸਮੂਹ ਬਲਾਕਾਂ ਦੀ ਮੀਟਿੰਗ ਸੱਦੀ ਜਾਵੇ ਕਿ ਇਹ ਨਹੀਂ ਤਾਂ ਜਥੇਬੰਦੀ ਵੱਲੋਂ ਮਜਬੂਰਨ ਸੰਘਰਸ਼ ਕੀਤਾ ਜਾਵੇਗਾ। ਭਾਰਤ ਸਰਕਾਰ ਵੱਲੋਂ ਲਾਗੂ ਹੋਈ 20 ਅਗਸਤ 2017 ਨੂੰ ਮਜ਼ਦੂਰੀ ਮਜ਼ਦੂਰਾਂ ਦੀ 24,000 ਰੁਪਏ ਹੋਣੀ ਚਾਹੀਦੀ ਹੈ। ਇਹ ਕੀ ਆਪਣੇ ਲਾਗੂ ਹੋਇਆ ਹੈ ਤੇ ਆਪਾਂ ਨੂੰ ਮਤਲਬ ਅਜੇ ਤੱਕ ਨਹੀਂ ਮਿਲ ਰਿਹਾ।
ਮੇਰੇ ਸਤਿਕਾਰਯੋਗ ਸਾਥੀਓ, ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਦੇਖੋ, ਤੁਸੀਂ ਪਿੰਡਾਂ 'ਚ ਕੰਮ ਕਰਦੇ ਹੋ, ਨਹਿਰਾਂ 'ਚ ਕੰਮ ਕਰਦੇ ਹੋ, ਹੈਨਾ? ਕੰਮ ਤਾਂ ਕਰਦੇ ਹੋ, ਲੇਕਿਨ ਤੁਹਾਨੂੰ ਇਹ ਨਹੀਂ ਪਤਾ ਵੀ ਕੰਮ ਲੈਣ ਲਈ ਲੜਾਈ ਕਿੰਨੀ ਲੜ ਰਹੇ ਹੋ। 19 ਸਾਲ ਹੋ ਗਏ ਤੁਹਾਡੇ ਨਰੇਗਾ ਦੇ ਕਾਨੂੰਨ ਬਣੇ ਨੂੰ। ਮੈਂ ਨਹੀਂ ਕਹਿੰਦਾ, ਤੁਹਾਡਾ ਜੌਬ ਕਾਰਡ ਦੇ ਉੱਪਰ ਲਿਖਿਆ 2005 ਦੇ ਵਿੱਚ ਤੁਹਾਡਾ ਕਾਨੂੰਨ ਬਣਿਆ। ਧਿਆਨ ਕਰਿਓ, 2005 ਤੋਂ ਲੈ ਕੇ, ਠੀਕ ਹੈ, 2005 ਤੋਂ ਲੈ ਕੇ 2025 ਤੱਕ 20 ਸਾਲ ਬਣਦੇ ਆ, ਹੈਨਾ? ਅੱਜ 24 ਚੱਲਦਾ ਪਿਆ, ਆਪਾਂ ਕਹਿ ਸਕਦੇ ਹਾਂ ਇੱਕ ਸਾਲ ਕਰਦੇ ਤੇ 19 ਸਾਲ ਹੁੰਦੇ। 19 ਸਾਲਾਂ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਤਾ, 5 ਸਾਲਾਂ ਬਾਅਦ ਸਰਪੰਚ ਬਦਲ ਜਾਂਦਾ ਜੀ, 5 ਸਾਲਾਂ ਬਾਅਦ ਐਮਐਲਏ ਬਦਲ ਜਾਂਦਾ ਜੀ। 15 ਸਾਲਾਂ 'ਚ ਤਿੰਨ ਵਾਰ ਐਮਐਲਏ ਬਦਲ ਗਿਆ ਤੇ ਤਿੰਨ ਵਾਰ ਸਰਪੰਚ ਬਦਲ ਗਿਆ, ਸਰਕਾਰਾਂ ਬਦਲ ਗਈਆਂ। ਕਿਸੇ ਨੇ ਤੁਹਾਨੂੰ ਆ ਕੇ, ਕਿਸੇ ਐਮਐਲਏ, ਕਿਸੇ ਸਰਪੰਚ ਨੇ ਕਿਹਾ ਵੀ ਆਓ, ਤੁਹਾਡਾ ਨਰੇਗਾ ਚੱਲਦਾ ਪਿਆ, ਮੇਰਾ ਨਾਮ ਲਵੋ, ਬਲਾਕ 'ਚ ਮਿਲ ਜੂਗਾ? ਨਹੀਂ ਕਿਹਾ, ਹੈ ਨਾ? ਫਿਰ ਐਨੂੰ ਧਿਆਨ ਕਰਿਓ, ਤੁਹਾਡੀ ਜਥੇਬੰਦੀ ਆ, ਆਹ ਤੁਹਾਡੀ ਜਥੇਬੰਦੀ ਦੀ ਲੈਟਰ ਪੈਡ ਆ। ਲੈਟਰ ਪੈਡ ਤੇ ਅੱਜ ਤੱਕ ਪੂਰੀ ਲੜਾਈ ਲੜਦੇ ਰਹੇ ਆ। ਤੁਹਾਨੂੰ ਪਤਾ ਨਹੀਂ ਕਿਵੇਂ ਲਿਖਿਆ ਜਾਣਾ ਹੈ, ਅਸੀਂ ਲਿਖਦੇ ਹਾਂ। ਸਾਨੂੰ ਪਤਾ ਨਹੀਂ ਇਹ ਲੜਨਾ ਕਿਵੇਂ ਅਫਸਰਾਂ ਨਾਲ, ਸੰਵਿਧਾਨਕ ਲੜਾਈ ਕਿਵੇਂ ਕਰਨੀ ਆ, ਅਸੀਂ ਲੜਦੇ ਹਾਂ। ਹੁਣ ਲੜਾਈ ਕਰਦਿਆਂ ਕਰਦਿਆਂ ਅੱਜ ਜਿਹੜਾ ਹੈਗਾ ਸਿਰਫ 45-50% ਨਰੇਗਾ ਚੱਲਿਆ, ਅਜੇ 50% ਨਰੇਗਾ ਨਹੀਂ ਚੱਲਿਆ। ਅਜੇ ਤੁਹਾਡਾ ਜਿਹੜਾ ਸੰਵਿਧਾਨਕ ਨਰੇਗਾ ਕਾਨੂੰਨ ਹੈਗੇ ਆ, ਅਜੇ ਲਾਗੂ ਨਹੀਂ ਹੋਏ। ਉਹ ਲਾਗੂ ਕਿਵੇਂ ਹੋਣੇ ਆ? ਧਿਆਨ ਕਰਿਓ ਜੀ, ਉਹ ਲਾਗੂ ਕਿਵੇਂ ਹੋਣੇ ਆ? ਉਹ ਲਾਗੂ ਤੁਸੀਂ ਜਦੋਂ ਜ਼ਿੰਮੇਵਾਰ ਬਣੋਗੇ, ਆਪਣੇ ਆਪ ਨੂੰ ਕਹਿਣਾ ਪਏਗਾ ਕਿ ਮੈਂ ਜ਼ਿੰਮੇਵਾਰ ਹਾਂ। ਮੈਂ ਜ਼ਿੰਮੇਵਾਰ ਹਾਂ, ਨਰੇਗਾ ਸਾਡੀ, ਮੈਂ ਜ਼ਿੰਮੇਵਾਰ ਹਾਂ, ਅਸੀਂ ਜ਼ਿੰਮੇਵਾਰ ਹਾਂ। ਮਕਾਨ ਸਾਡੇ, ਅਸੀਂ ਜ਼ਿੰਮੇਵਾਰ ਹਾਂ। ਲੈਟਰਿਨ ਬਾਥਰੂਮ ਦੀ ਮਕਾਨ ਸਾਡੀ, ਅਸੀਂ ਜ਼ਿੰਮੇਵਾਰ ਹਾਂ।
ਇਹਨਾਂ ਸਾਡੀਆਂ, ਅਸੀਂ ਜ਼ਿੰਮੇਵਾਰ ਆ। ਤੁਹਾਡੇ ਬੱਚੇ ਪੜ੍ਹ ਰਹੇ ਆ, ਸਕਾਲਰਸ਼ਿਪ ਤੇ ਤੁਹਾਡੇ ਅਸੀਂ ਜ਼ਿੰਮੇਵਾਰ ਆ। ਅਸੀਂ ਜਦੋਂ ਜ਼ਿੰਮੇਵਾਰ ਬਣ ਕੇ ਇਕੱਠੇ ਹੋਵਾਂਗੇ ਤਾਂ ਫੇਰ ਜਿਹੜੇ ਇਕੱਠ ਦੀ ਤਾਕਤ ਹੋਈ, ਉਹ ਤੁਹਾਡੀ ਮਜ਼ਬੂਤੀ ਬਣਾ ਸਕਦੀ, ਉਹ ਤੁਹਾਡੀ ਤਾਕਤ ਬਣਾ ਸਕਦੀ, ਉਹ ਤੁਹਾਡੇ ਹੱਕ ਲਾਗੂ ਕਰਾ ਸਕਦੀ ਹੈ। ਇਸ ਦੇ ਸੰਬੰਧ ਵਿੱਚ ਆ ਰਾਜਨੀਤਿਕ ਲੋਕਾਂ ਨੇ ਬਹੁਤ ਅਪਰੋਚ ਕੀਤੀ। ਸਭ ਤੋਂ ਪਹਿਲਾਂ ਆ ਮਾਨ ਦਾ ਮੁੰਡਾ ਖੜਾ, ਦੋਧੀ ਮਾਨ ਦਾ ਮੁੰਡਾ ਕੈਸ਼ ਮਾਨ, ਇਹਦਾ ਫੋਨ ਆਇਆ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਆ। ਇਹਦਾ ਫੋਨ ਆਇਆ, ਆਂਹਦੇ ਪ੍ਰਧਾਨ ਜੀ, ਤੁਸੀਂ ਐਤਕੀ ਸਾਡੀ ਸੇਵਾ ਕਰੋ, ਸਹਿਯੋਗ ਕਰੋ। ਮੈਂ ਕਿਹਾ ਜੀ, ਤੁਸੀਂ ਆਪਣੀ ਅਕਾਲੀ ਸਰਕਾਰ 'ਚ 32 33 ਪਰਚੇ ਕਟਾਏ ਸੀਗੇ, ਹਨਾ। ਦੂਸਰੀ ਗੱਲ ਕਹਿੰਦਾ ਕਿ ਕਹਿੰਦਾ ਜੀ ਤੁਸੀਂ ਪਿਛਲੀਆਂ ਗੱਲਾਂ ਭੁੱਲ ਜਾਓ। ਅਸੀਂ ਕਿਹਾ ਭੁੱਲ ਕਿਵੇਂ ਜਾਈਏ, ਅਜੇ ਵਕੀਲਾਂ ਨੂੰ ਫੀਸਾਂ ਦੇਣੀਆਂ ਪੈਂਦੀਆਂ ਨੇ, ਕਿਵੇਂ ਅਸੀਂ ਛੇਤੀ ਭੁੱਲ ਜਾਈਏ, ਹੈਨਾ? ਐਵੇਂ ਹੀ ਰਾਣਾ ਸੋਢੀ, ਐਵੇਂ ਹੀ ਪਿੰਕੀ, ਬਹੁਤ ਲੋਕ ਸੀ। ਪਰ ਇੱਕ ਨੈਸ਼ਨਲ ਮੰਤਰੀ ਦਾ ਇੱਕ ਫੋਨ ਆਇਆ, ਅਸੀਂ ਕਿਹਾ ਜੀ ਠੀਕ ਹੈ, ਜਥੇਬੰਦੀ ਚਲਾਉਣੇ ਆ, ਸਾਡੀ ਜਥੇਬੰਦੀ ਤੁਹਾਡੇ ਨਾਲ ਤਾਲਮੇਲ ਕਰੇਗੀ, ਸਹਿਯੋਗ ਕਰੇਗੀ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ, ਸੰਵਿਧਾਨਕ ਮੰਗਾਂ ਹੈ, ਉਹ ਆ ਕੇ ਸੁਣ ਲਓ। ਜੇ ਸੁਣ ਲਓ, ਜੇ ਲਾਗੂ ਕਰਵਾ ਦਿਓਗੇ, ਜ਼ਿੰਮੇਵਾਰੀ ਲਓਗੇ ਤੇ ਸਾਡੀ ਜਥੇਬੰਦੀ ਜਿਹੜੀ ਹੈਗੀ ਆ, ਉਹ ਸਾਥ ਦੇਊਗੀ। ਤੇ ਕੱਲ੍ਹ ਭਾਈ ਮਰਦਾਨਾ ਜੀ ਦਾ ਯਾਦਗਾਰ ਹਾਲ ਆ ਸਿਵਲ ਹਸਪੀਟਲ ਫਿਰੋਜ਼ਪੁਰ ਦੇ, ਜਦੋਂ ਆਪਾਂ ਗੇਟ ਤੇ ਜਾਂਦੇ ਆ ਤਾਂ ਸੱਜੇ ਪਾਸੇ ਵੇਖਿਆ ਜੇ, ਸਾਹਮਣੇ ਬਹੁਤ ਵੱਡਾ ਹਾਲ ਆ, ਫੋਟੋਆਂ ਲੱਗੀਆਂ ਹੋਈਆਂ। ਉੱਥੇ ਕੱਲ੍ਹ ਦੀ ਤਿਆਰੀ ਹੈਗੀ ਆ। ਮੇਰੀ ਬੇਨਤੀ ਆ ਕਿ ਜੇ ਤੁਸੀਂ ਆਪਦੇ ਹੱਕਾਂ ਦੀ ਗੱਲ ਕਰਨੀ ਆ ਤਾਂ ਫਿਰ ਤੁਹਾਨੂੰ ਉੱਥੇ ਕੱਲ੍ਹ ਵੱਡੇ ਤਰੀਕੇ ਨਾਲ ਤਿਆਰੀ ਕਰਕੇ ਪਹੁੰਚਣਾ ਪਏਗਾ। ਕਿਉਂ ਕਿ ਵੇਖੋ, ਜਿਹੜੀ ਆ ਭਾਰਤ ਸਰਕਾਰ ਦੀ ਚਿੱਠੀ ਆ, ਇਹ ਧਰਨਾ ਤਾਂ ਆਪਾਂ ਲਾ ਸਕਦੇ ਹਾਂ, ਧਰਨੇ ਨਾਲ ਗੱਲ ਮੰਨੀ ਜਾ ਸਕਦੀ ਆ, ਪਰ ਇਹਦੇ ਤੇ ਧਰਨਾ ਬਹੁਤ ਦੇਰ ਲਾਉਣਾ ਪਏਗਾ, ਬੜੇ ਜ਼ੋਰਾਂ ਨਾਲ ਉੱਥੇ ਅਰੇਂਜਮੈਂਟ ਕਰਨਾ ਪਏਗਾ ਖਾਣ ਪੀਣ ਦਾ, ਟੈਂਟ ਦਾ, ਉਹ ਅਸੀਂ ਨਹੀਂ ਕਰ ਸਕਦੇ। ਸਾਡੇ 'ਚ ਇੰਨਾ ਲੰਮਾ ਸਾਹ ਨਹੀਂ ਹੈਗਾ। ਮੈਨੂੰ ਪਤਾ ਕਿ ਤੁਸੀਂ ਜੇ ਮੇਰੇ ਨਾਲ ਬੈਠੋਗੇ ਵੀ, ਦੋ ਚਾਰਾਂ ਦਿਨਾਂ ਬਾਅਦ ਕਹੋਗੇ ਕਿ ਭਾਈ ਸਾਡੇ ਕੋਲ ਇੰਨਾ ਲੰਮਾ ਸਮਾਂ ਨਹੀਂ ਹੈਗਾ। ਇਸ ਲਈ ਕਿ ਸਾਡੀ ਜਥੇਬੰਦੀ ਨੇ ਮੀਟਿੰਗ ਕੀਤੀ ਸੀਗੀ, ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਸੀ ਕਿ ਜਿਹੜੀ ਸਾਡੀ ਸਰਕਾਰ ਉਹ ਆ ਜਿਹੜੀਆਂ ਸਾਡੀਆਂ ਗੱਲਾਂ ਮੰਨਣ ਲਈ ਤਿਆਰ ਆ। ਤਾਂ ਇੱਕ ਮਿਨਿਸਟਰ ਆ, ਸਾਡੀ ਕੁੜੀ ਆ, ਉਸ ਕੁੜੀ ਨੇ ਕਿਹਾ ਕਿ ਕੋਈ ਗੱਲ ਨਹੀਂ ਹੈ, ਤੁਸੀਂ ਉੱਥੇ ਜੋ ਵੀ ਤੁਸੀਂ ਕਹੋਗੇ ਅਸੀਂ ਗੱਲ ਸੁਣਨ ਲਈ ਤਿਆਰ ਆ, ਭਾਵੇਂ ਉਹ ਗਰਮ ਹੋਵੇ, ਭਾਵੇਂ ਨਰਮ ਹੋਵੇ, ਭਾਵੇਂ ਉਹ ਮਿੱਠੀ ਹੋਵੇ, ਭਾਵੇਂ ਕੌੜੀ ਹੋਵੇ, ਪਰ ਤੁਸੀਂ ਸਾਡੇ ਲਈ ਸਹਿਯੋਗ ਦਿਓ। ਪਰ ਮੇਰੀ ਇੱਕ ਬੇਨਤੀ ਆ ਕਿ ਸਹਿਯੋਗ ਲਈ ਤਾਂ ਆਪਾਂ ਇਕੱਠੇ ਹੋਈਏ, ਜੇ ਉਹ ਸਾਡੀ ਗੱਲ ਕਰਨਗੇ ਤਾਂ ਆਪਾਂ ਉਹਨਾਂ ਨੂੰ ਵੋਟ ਪਾਵਾਂਗੇ, ਨਹੀਂ ਤਾਂ ਉਹਨੇ ਕਿਹੜਾ ਵੋਟ ਆਪਣੇ ਤੋਂ ਖੋਹ ਕੇ ਲੈ ਜਾਣੀ। ਸੱਚ ਹੈ ਬਈ, ਹੈ ਨਾ? ਇਸ ਲਈ ਮੈਂ ਕਹਾਂਗਾ ਕਿ ਕੱਲ੍ਹ ਨੂੰ ਲੇਬਰਾਂ, ਐਤਵਾਰ ਨੂੰ ਛੁੱਟੀ ਹੁੰਦੀ ਹੈ, ਲੇਬਰਾਂ ਨੂੰ ਤੁਸੀਂ ਲਗਭਗ 12, 12:30 ਵਜੇ ਹਸਪੀਟਲ ਲੈ ਕੇ ਜਾਣਾ। ਉੱਥੇ ਅਰੇਂਜਮੈਂਟ ਬੈਠਣ ਦਾ ਹੈਗਾ ਤੇ ਪਾਣੀ ਦਾ ਅਰੇਂਜਮੈਂਟ ਹੋਏਗਾ, ਹਵਾ ਦਾ ਅਰੇਂਜਮੈਂਟ ਹੋਏਗਾ, ਏਸੀ ਲੱਗੇ ਹੋਏ ਆ, ਰੋਟੀ ਪਾਣੀ ਦਾ ਅਰੇਂਜਮੈਂਟ ਨਹੀਂ ਹੈਗਾ। ਉਹ ਤੁਹਾਨੂੰ ਖੁਦ ਆਪ ਕਰਨਾ ਪਏਗਾ, ਉਹ ਤੁਹਾਨੂੰ ਆਪ ਕਰਨਾ ਪਏਗਾ। ਤਾਂ ਇਹ ਸਹਿਯੋਗ ਦੇਣਾ ਪਏਗਾ, ਕਿਉਂਕਿ ਇਕੱਲੇ ਅਸੀਂ 20 ਸਾਲ ਤੋਂ ਧਰਨਿਆਂ ਦੇ ਰੂਪ ਵਿੱਚ ਹੀ ਲੱਗੇ ਆਏ ਹਾਂ। ਕਦੀ ਵੀ ਸਾਡੀ ਕਿਸੇ ਰਾਜਨੀਤਿਕ ਲੋਕਾਂ ਨਾਲ ਦੁਸ਼ਮਣੀ ਨਹੀਂ। ਅਸੀਂ ਆਪਣੀ ਜ਼ਮੀਨ ਨੂੰ ਸੰਭਾਲ ਕੇ ਰੱਖਿਆ, ਆਪਦੇ ਸਮਾਜ ਦੀ ਵਫਾਦਾਰੀ ਲੜਾਈ ਲੜਦੇ ਰਹੇ ਹਾਂ ਔਰ ਲੜਦੇ ਰਵਾਂਗੇ। ਲੇਕਿਨ ਨਾਲ ਨਾਲ ਹੁਣ ਅਸੀਂ ਇੱਕ ਸਟੈਪ ਬਦਲ ਲਿਆ ਕਿ ਵੇਖੋ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਦੇ ਹਾਂ, ਉਹ ਪਬਲਿਕ ਦੇ ਨੁਮਾਇੰਦੇ ਆ। ਸੰਵਿਧਾਨ ਕਹਿੰਦਾ, ਕਾਨੂੰਨ ਕਹਿੰਦਾ ਕਿ ਜਿਹੜਾ ਲੋਕ ਹੱਥ ਜੋੜ ਕੇ ਆਉਂਦੇ, ਉਹ ਨੀਵੇਂ ਆ। ਉਹ ਪਬਲਿਕ ਨੇ ਚੋਣ ਕੀਤੀ, ਆਪਦੇ ਕੰਮ ਲਈ ਕੀਤੀ ਆ। ਉਹਨਾਂ ਦਾ ਰੁਜ਼ਗਾਰ ਪਬਲਿਕ ਦਾ ਲਾਗੂ ਕਰਨਗੇ, ਸੰਵਿਧਾਨਕ ਲਾਗੂ ਕਰਨਗੇ, ਲੋਕਤੰਤਰ ਲਾਗੂ ਕਰਨਗੇ, ਮਜ਼ਦੂਰੀ ਜਿਹੜੀ ਹੈਗੀ ਆ ਉਹ ਲਾਗੂ ਕਰਨਗੇ। ਇਸ ਲਈ ਉਹਨਾਂ ਨੇ ਆਪਣੀਆਂ ਜ਼ਿੰਮੇਵਾਰੀਆਂ ਭੁੱਲੀਆਂ ਹੋਈਆਂ, ਉਹ ਜ਼ਿੰਮੇਵਾਰੀਆਂ ਨੂੰ ਸਮਝਦੇ ਨਹੀਂ ਹੈ, ਲਾਗੂ ਨਹੀਂ ਕਰਦੇ। ਤਾਂ ਤੁਸੀਂ ਇਕੱਠੇ ਹੋ ਕੇ ਗੱਲ ਕਰੋ ਕਿ ਤੁਹਾਨੂੰ ਅਸੀਂ ਚੁਣਿਆ ਹੈ ਤੇ ਤੁਸੀਂ ਸਾਡਾ ਹੱਕ ਬਣਦਾ ਵੀ ਤੁਸੀਂ ਕੰਮ ਕਰਨ ਵਾਲੇ ਹੋ। ਪਤਾ ਨਾ ਪਿੰਡਾਂ ਦੇ ਵਿੱਚ ਭਈਆ ਆਇਆ ਹੁੰਦਾ ਵੀ, ਪਤਾ ਭਈਏ ਆਏ ਹੁੰਦੇ, ਭਈਏ ਨੇ ਸਾਲ ਦਾ ਠੇਕਾ ਕੀਤਾ ਹੁੰਦਾ ਜ਼ਿਮੀਂਦਾਰ ਦਾ, ਹੈ ਨਾ? ਅੱਜ ਤੁਸੀਂ ਜਿਨ੍ਹਾਂ ਨੂੰ ਚੁਣਨਾ ਨਾ, ਉਹ ਤੁਹਾਡੇ 5 ਸਾਲਾਂ ਦੇ ਤੁਹਾਡੇ ਹੱਕਾਂ ਨੂੰ ਲਾਗੂ ਕਰਾਉਣ ਲਈ ਠੇਕੇਦਾਰ ਨੇ। ਸਾਡੀ ਅਨਪੜ੍ਹਤਾ ਨੇ, ਸਾਡੀ ਗਰੀਬੀ ਨੇ ਉਹਨਾਂ ਨੂੰ ਸਿਰ ਤੇ ਚੜ੍ਹਾ ਕੇ ਬਿਠਾਇਆ ਹੋਇਆ। ਉਹ ਕਰਦੇ ਕੀ ਆ? ਉਹ ਜਿਹੜਾ ਸੰਵਿਧਾਨ, ਕਾਨੂੰਨ, ਹੱਕ ਇਹ ਲਾਗੂ ਨਹੀਂ ਕਰਦੇ। ਸਾਡੇ ਲੋਕਾਂ ਨੂੰ ਲੁੱਟਣਾ ਸ਼ੁਰੂ ਕੀਤਾ, ਕੱਟ ਲਓ ਪੈਨਸ਼ਨਾਂ, ਕੱਟ ਲਓ ਸ਼ਗਨ ਸਕੀਮਾਂ, ਕੱਟ ਲਿਓ ਰਾਸ਼ਨ, ਇਹ ਸਾਰਾ ਕੁਝ ਸਰਕਾਰਾਂ ਨੇ ਕੀਤਾ। ਇਸ ਲਈ ਮੇਰੀ ਬੇਨਤੀ ਆ, ਸਾਥ ਦੇਣਾ ਪਏਗਾ। ਸਾਥ ਲਈ ਇੱਕ ਦਿਨ ਮਹੀਨੇ ਚੋਂ ਤੁਹਾਨੂੰ ਕੋਈ ਜ਼ਿਆਦਾ ਔਖਾ ਨਹੀਂ ਹੈ, ਇੱਕ ਦਿਨ ਤੁਹਾਨੂੰ ਇਕੱਠੇ ਹੋ ਕੇ ਸਾਥ ਦੇਣਾ। ਮਨਜ਼ੂਰ ਆ ਬਈ?
ਆਵਾਂ ਕਰਾਂਗੇ ਜੀ।
ਹਾਂਜੀ।
ਕੱਲ੍ਹ ਨੂੰ, ਕੱਲ੍ਹ ਨੂੰ ਚੱਲਣਾ ਹੈ।
ਕੱਲ੍ਹ ਨੂੰ ਆਵਾਂਗੇ, ਮਹੀਨੇ ਵਿੱਚ ਵੀ।
ਹਾਂ, ਦੇਖੋ, ਇੱਕ ਧਿਆਨ ਨਾਲ ਸੁਣਿਓ ਗੱਲ ਹੁਣ।
ਜਦੋਂ ਬੁਲਾਉਣਗੇ ਜਾਵਾਂਗੇ।
ਜੇ ਤੁਸੀਂ ਇਕੱਠੇ ਹੋ ਗਏ, ਤੁਹਾਡਾ ਫਾਇਦਾ ਕੀ ਹੋ ਸਕਦਾ ਹੈ? ਜੇ ਤੁਸੀਂ ਇਕੱਠੇ ਨਹੀਂ ਹੋਣਾ, ਉਹਦਾ ਨੁਕਸਾਨ ਕੀ ਹੋਣਾ, ਉਹ ਵੀ ਸੁਣ ਲਿਓ, ਉਹ ਵੀ ਸੁਣ ਲਓ ਜੀ, ਜਿਹੜਾ ਸੁਣ ਲਓ। ਜੇ ਤੁਸੀਂ ਇਕੱਠੇ ਹੋ ਗਏ, ਤੁਹਾਡਾ ਫਾਇਦਾ ਕੀ ਹੋਣਾ ਹੈ, ਹੈਨਾ? ਜੇ ਤੁਸੀਂ ਇਕੱਠੇ ਨਾ ਹੋਏ, ਤੁਹਾਡਾ ਨੁਕਸਾਨ ਕੀ ਹੋਣਾ, ਇਹਨੂੰ ਧਿਆਨ ਕਰਿਓ। ਮੈਂ ਨਹੀਂ ਕਹਿੰਦਾ, ਜ਼ਮਾਨਾ ਲਲਕਾਰੇ ਮਾਰਦਾ ਪਿਆ। ਜ਼ਮਾਨਾ ਕਹਿੰਦਾ ਕੁਛ ਕਰੋ, ਨਹੀਂ ਤਾਂ ਭੁੱਖਿਆਂ ਮਰੋ। ਪਿੱਛੇ ਚਲੇ ਜਾਓ, ਜ਼ਮਾਨਾ ਵਧੀਆ ਸੀਗਾ। 1988 ਚ 2.5-3 ਮਹੀਨੇ ਝੋਨਾ ਲਾਉਣ ਦੇ ਲੱਗਦੇ ਸੀ, 2.5-3 ਮਹੀਨੇ ਝੋਨਾ ਗਾਹੁਣ ਦੇ ਲੱਗਦੇ ਸੀ। ਸਾਡਾ ਮਜ਼ਦੂਰਾਂ ਕੋਲੇ ਕੰਮ ਬਹੁਤ ਸੀਗਾ। ਲੋਢਾ ਵੇਲਾ ਲੈ ਕੇ ਜਾਂਦੀ ਸੀ ਸਾਡੀ ਬੁੱਢੀ ਮਾਤਾ ਇਹੋ ਜਿਹੀ, ਤੇ ਪਰਾਲੀ ਝਾੜਦੀ ਸੀਗੀ ਤੇ ਦਾਣਿਆਂ ਦਾ ਗੱਟੂ ਮਗਰ ਸੱਟ ਕੇ ਹੁੰਦੀ ਸੀ। ਸੱਚ ਹੈ ਮਾਤਾ ਜੀ? ਝੂਠ ਤਾਂ ਨਹੀਂ ਹੈ? ਉਹਨਾਂ ਦਿਨਾਂ ਦੇ ਵਿੱਚ 1 ਰੁਪਏ ਦਾ ਸੌਦਾ ਅੱਜ 1000 ਦਾ ਓਨਾ ਸੌਦਾ ਨਹੀਂ ਆਉਂਦਾ। ਸੱਚ ਹੈ ਵੀ ਮਾਤਾ ਜੀ?
ਹੈ ਨਾ? ਮਹਿੰਗਾਈ ਨੇ ਲੱਕ ਤੋੜਤਾ, ਮਸ਼ੀਨਰੀ ਨੇ ਕੰਮ ਖੋਲਿਆ। ਪੈਦਾਵਾਰ ਹੀ ਇੰਨੀ ਹੋ ਗਈ ਕਿ ਆ ਮੁੰਡੇ ਕੰਮ ਲੱਭਣ ਜਾਂਦੇ, ਮਗਰ ਲਾਈਨ ਲੱਗੀ ਹੁੰਦੀ ਹੈ। ਕਹਿੰਦੇ ਮੈਨੂੰ ਕੰਮ ਦੇ ਦੇ, ਪੈਸੇ ਭਾਵੇਂ ਘੱਟ ਦੇ ਦੇ। ਸੱਚ ਆ? ਅੱਜ ਅਸੀਂ ਸਾਰੇ ਜੀ ਕੰਮ ਕਰੀਏ ਤੇ ਸਾਡਾ ਵੈਸ਼ਨੂੰ ਦਾਲ ਫੁਲਕਾ ਪੂਰਾ ਨਹੀਂ ਹੁੰਦਾ। ਕਿ ਹੁੰਦਾ ਬਈ? ਨਹੀਂ ਹੁੰਦਾ। ਅਸੀਂ ਅੱਜ ਜਿਹੜੇ ਇੱਥੇ ਆਏ ਆ, ਮੈਨੂੰ ਲੱਗਦਾ ਸਾਰੇ ਹੀ ਅਸੀਂ ਸ਼ਾਦੀਸ਼ੁਦਾ ਵਾਂ, ਬੱਚੇ ਲਏ ਅਸੀਂ, ਹੈ ਨਾ? ਜਿਹੜੇ ਬੱਚੇ ਅਸੀਂ ਲਏ ਆ, ਕਿਸੇ ਨੇ 15 ਸਾਲਾਂ ਨੂੰ, ਕਿਸੇ ਨੇ 10 ਸਾਲਾਂ ਨੂੰ, ਕਿਸੇ ਨੇ 20 ਸਾਲਾਂ ਨੂੰ ਘਰ ਬਣਾਉਣਾ ਬਈ। ਉਹਨਾਂ ਨੂੰ ਮਹਿੰਗਾਈ ਵਧੂ ਕਿ ਘਟੂ? ਵਧੂ। ਮਸ਼ੀਨਰੀ ਵਧੂ ਕਿ ਘਟੂ? ਵਧੂਗੀ। ਪੈਦਾਵਾਰੀ ਵਧੂ ਕਿ ਘਟੂ? ਤੇ ਕੰਮ ਘਟੂ। ਕੀ ਖਾਓਗੇ? ਕੀ ਖਾਓਗੇ ਬਈ?
ਆਪੇ ਡਿੱਲ ਡੁੱਲ ਖਾਂਦੇ ਕਰਾਂਗੇ।
ਮਿੱਟੀ ਨੂੰ ਚੱਕ ਮਾਰਾਂਗੇ, ਹੋਰ ਕੀ ਕਰਨਾ।
ਭੁੱਖ ਨਾਲ ਸੁੱਕ ਸੁੱਕ ਕੇ, ਲੱਤਾਂ ਪੈਰ ਮਾਰ ਕੇ, ਤੜਫ ਤੜਫ ਕੇ ਮਰਨਾ ਚਾਹੁੰਦੇ ਹੋ ਕਿ ਕੁਝ ਕਰਕੇ ਮਰਨਾ
ਗਾਚੀ ਤੇ ਕੱਲਾ ਕੱਲਾ ਮਿਲ ਜਾਇਆ ਕਰੇ।
ਹੈ ਨਾ?
ਰੁਪਈਆਂ ਨਾਲ ਹੀ ਮਿਲਣੀ।
ਤਾਂ ਫਿਰ ਆਪਣੀ ਸੰਵਿਧਾਨਕ ਲੜਾਈ ਆ, ਗਰੀਬੀ ਅਮੀਰੀ ਦੀ ਲੜਾਈ ਆ, ਪੇਟ ਦੀ ਲੜਾਈ ਆ, ਹੱਕਾਂ ਦੀ ਲੜਾਈ ਆ। ਫਿਰ ਇਮਾਨਦਾਰੀ ਨਾਲ ਸਾਥ ਦਿਓ। ਇੱਥੇ ਇਕੱਲਾ ਬੱਗਾ ਸਿੰਘ ਦੇ ਗਲ 'ਚ ਹੀ ਨਾ ਰੱਸਾ ਪਾਓ, ਲੈ ਵੀ ਭਾਈ ਲਗਾ ਫਿਰ। ਮੈਂ ਵੈਸੇ ਦੁਖੀ ਹਾਂ, ਮੈਂ ਲੜਦਾ ਵਾਂ ਵੀ ਮੇਰੀ ਮਾਂ ਨੇ ਮੇਰਾ ਨਾਮ ਬੱਗਾ ਸਿੰਘ ਕਿਉਂ ਰੱਖ ਦਿੱਤਾ। ਤੁਹਾਡੇ ਮਗਰ ਹੋ ਗਿਆ, ਹੈ ਨਾ? ਇੰਨੀ ਮੇਰੀ ਲੜਾਈ ਹੁੰਦੀ ਆ ਨਾ ਬੱਚਿਆਂ ਦੇ ਨਾਲ, ਮੇਰੀ ਬਣਦੀ ਨਹੀਂ ਹੈ ਕਿ ਤੁਹਾਨੂੰ ਤਾਂ ਫਿਰ ਨਹੀਂ ਛੱਡਿਆ। ਕਿਉਂ? ਇੱਕ ਆਹ ਨਿਕੰਮੀ ਜਿਹੀ ਕੁੜੀ ਆ ਸਾਡੀ ਕਿਰਨਾ, ਆਉਂਦਿਆਂ ਨਾਲ ਐਨੂੰ ਕਰ ਬਈ ਕਿਰਨਾ, ਆਹ ਨਿਕੰਮੀ ਜਿਹੀ ਕੁੜੀ ਆਉਂਦਿਆਂ ਨਾਲ ਇਹੋ ਜਿਹੀ ਗੱਲ ਕੀਤੀ ਜਿਹੜੀ ਨਾ ਅੰਦਰ ਨਾ ਸੁਆਹ ਹੀ ਬਣ ਗਿਆ ਸੀ, ਸਾਰਾ ਗੁੱਸਾ, ਹੈ ਨਾ?
ਇਹ ਗੱਲ ਬਲਾਕ 'ਚ ਜਾ ਕੇ ਕਰਨੀ ਹੈ।
ਬਲਾਕ 'ਚ ਜਾ ਕੇ ਕਰੀ, ਹੈ ਨਾ?
ਇੱਕੋ ਗੱਲ ਕੀਤੀ।
ਇਹ ਗੱਲ ਕਰਨਾ ਨੇ ਬਲਾਕ 'ਚ ਕਹਿਣੀ ਸੀ।
ਇਸ ਲਈ ਮੇਰੀ ਬੇਨਤੀ ਆ ਕਿ ਵੇਖੋ, ਮੈਂ ਨਹੀਂ ਕਹਿੰਦਾ ਤੁਹਾਨੂੰ, ਹੁਣ ਮੇਰਾ ਸਾਥ ਦੇਣਾ ਚਾਹੀਦਾ, ਆਪਦੇ ਹੱਕਾਂ ਦੀ ਲੜਾਈ ਲੜਨੀ ਚਾਹੀਦੀ ਆ, ਆਪਦੇ ਆਉਣ ਵਾਲੇ ਬੱਚਿਆਂ ਦੇ ਭਵਿੱਖ ਦੀ ਲੜਾਈ ਲੜਨੀ ਚਾਹੀਦੀ।
ਹਮੇਸ਼ਾ
ਤਾਂ ਇੰਨਾ ਕਹਿੰਦਾ ਹੋਇਆ ਸਭ ਨੂੰ ਜੈ ਭੀਮ।
ਜੈ ਭਾਰਤ।
ਆਹ ਢਿੱਲੀ ਜਿਹੀ ਗੱਲ ਆ। ਹੁਣ ਮੈਂ ਦੱਸਣਾ ਚਾਹੁੰਦਾ ਜੈ ਭੀਮ ਕਿਉਂ ਕਰਦੇ ਆ, ਸੁਣ ਲਓਗੇ? ਜੈ ਭੀਮ ਉਹਦਾ ਨਾਰਾ ਹੈ ਕਿ ਜਿੰਨੇ 25 ਸਾਲ ਤੁਹਾਡੇ ਲਈ ਸੰਘਰਸ਼ ਕੀਤਾ ਤੇ ਚਾਰ ਬੱਚੇ ਸੀ, ਉਹ ਸ਼ਹੀਦ ਹੋ ਗਏ ਸੰਘਰਸ਼ ਦੇ ਵਿੱਚ ਹੀ, ਹੈ ਨਾ? ਤਾਂ ਉਹ ਪੜ੍ਹੇ, ਪੜ੍ਹਨ ਤੋਂ ਬਾਅਦ ਚ ਕਾਨੂੰਨ ਮੰਤਰੀ ਬਣੇ ਤੇ ਤੁਹਾਡੇ ਲਈ ਸੰਵਿਧਾਨ ਲਿਖ ਕੇ ਦਿੱਤਾ। ਉਸ ਤੋਂ ਪਹਿਲਾਂ ਸਾਡੇ ਹਾਲਾਤ ਕੀ ਸੀ, ਧਿਆਨ ਕਰਿਓ ਹੁਣ। ਉਸ ਤੋਂ ਪਹਿਲਾਂ ਅਸੀਂ ਵੋਟ ਨਹੀਂ ਪਾ ਸਕਦੇ ਸੀ, ਉਸ ਤੋਂ ਪਹਿਲਾਂ ਅਸੀਂ ਸਕੂਲ 'ਚ ਨਹੀਂ ਜਾ ਸਕਦੇ ਸੀ, ਪੜ੍ਹ ਨਹੀਂ ਸਕਦੇ ਸੀ, ਉਸ ਤੋਂ ਪਹਿਲਾਂ ਅਸੀਂ ਮਜ਼ਦੂਰੀ ਨਹੀਂ ਮੰਗ ਸਕਦੇ ਸੀ, ਉਸ ਤੋਂ ਪਹਿਲਾਂ ਅਸੀਂ ਮਕਾਨ ਨਹੀਂ ਪਾ ਸਕਦੇ ਸੀਗੇ, ਉਸ ਤੋਂ ਪਹਿਲਾਂ ਸਾਡੀਆਂ ਔਰਤਾਂ ਨੂੰ ਕਿਹਾ ਜਾਂਦਾ ਸੀਗਾ ਕਿ ਇਹ ਪੈਰ ਦੀ ਜੁੱਤੀ ਆ, ਪਾਈਆਂ ਪਾਈਆਂ, ਨਹੀਂ ਪਾਈਆਂ ਤੇ ਨਾ। ਸਭ ਤੋਂ ਵੱਡਾ ਔਰਤਾਂ ਦਾ ਹੱਕ ਲੈ ਕੇ ਦਿੱਤਾ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ।
ਆਂਦੇ ਜਿਹੜੀ ਔਰਤ ਸ਼ਾਦੀਸ਼ੁਦਾ ਹੋ ਕੇ ਘਰੇ ਆ ਗਈ, ਉਹ ਬਰਾਬਰ ਦੀ ਮਾਲਕ ਆ, ਹਿੱਸੇਦਾਰ ਆ। ਤਾਂ ਫਿਰ ਉਹਦਾ ਜਦੋਂ ਨਾਰਾ ਲਾਈਏ ਤੇ ਜੈ ਭੀਮ ਦੀ ਆਵਾਜ਼ ਨਾ ਨਾ ਆਵੇ ਤਾਂ ਫਿਰ ਬੜਾ ਮਹਿਸੂਸ ਜਿਹਾ ਹੁੰਦਾ। ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੈ ਭੀਮ, ਜੈ ਭੀਮ, ਨਮਸਕਾਰ, ਸਤਿ ਸ਼੍ਰੀ ਅਕਾਲ ਸਾਰੇ।
ਜੈ ਭਾਰਤ। ਜੈ ਭਾਰਤ।